ਦੀਆ। ਬੱਚਿਓ, ਆਪ ਜੀ ਨਾਲ ਇੱਕ ਗੱਲ ਸਾਂਝੀ ਕਰਨਾ ਚਾਹਾਂਗੇ ਹੁਣੇ। ਜਿਵੇਂ ਆਪਾਂ ਪੂਰਾ ਹਫਤਾ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਸਮਾਗਮ ਆਪਾਂ ਮਨਾ ਵੀ ਰਹੇ ਹਾਂ, ਕਈ ਥਾਵਾਂ ਤੇ ਆਪਾਂ ਹੋ ਕੇ ਵੀ ਆਏ ਹਾਂ। ਹੁਣ ਆਪਾਂ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਉਤਸਵ ਮਨਾਉਣ ਜਾ ਰਹੇ ਹਾਂ। ਸਾਡੇ ਪੁਰਬ ਮਨਾਏ ਤਾਂ ਹੀ ਸਫਲੇ ਮੰਨੇ ਜਾਣਗੇ ਜਦੋਂ ਆਪਾਂ ਇਹਨਾਂ ਤੋਂ ਕੁਝ ਸਿੱਖਿਆ ਵੀ ਲਵਾਂਗੇ ਕਿ ਬੱਚਿਆਂ ਨੇ ਇੰਨੀ ਛੋਟੀ ਉਮਰ ਵਿੱਚ ਸਭ ਤਸੀਹੇ ਸਹੇ, ਕੋਈ ਲਾਲਚ ਵਿੱਚ ਨਹੀਂ ਆਏ। ਸਾਨੂੰ ਵੀ ਆਪਣੇ ਜੀਵਨ ਨੂੰ ਇੱਕ ਇਸ ਮੁਕਾਮ ਤੱਕ ਲੈ ਕੇ ਜਾਣਾ ਹੈ ਕਿ ਅਸੀਂ ਉਸ ਲਾਲਚ ਵਿੱਚ ਨਹੀਂ ਆਣਾ, ਝੂਠ ਵਿੱਚ ਨਹੀਂ ਆਣਾ, ਕਿ ਅਸੀਂ ਜ਼ਰਾ ਜਿਹੇ ਝੂਠ ਵਿੱਚ ਆ ਕੇ, ਸਾਨੂੰ ਕੋਈ ਜ਼ਰਾ ਜਿਹਾ ਕਹੇ ਕਿ ਹਾਂਜੀ ਝੂਠ ਬੋਲੋ, ਤੁਹਾਨੂੰ ਆਪਾਂ ਇਹ ਇੱਕ ਚਾਕਲੇਟ ਦੇਵਾਂਗੇ, ਤੇ ਅਸੀਂ ਬਹੁਤ ਜਲਦੀ ਆ ਜਾਂਦੇ ਹਾਂ ਕਿ ਨਹੀਂ, ਸਾਨੂੰ ਉਹਦੇ ਨਾਲੋਂ ਵੱਧ ਚਾਕਲੇਟ ਮਿਲ ਜਾਏਗੀ। ਐਗਜ਼ਾਮਪਲ ਆਪ ਜੀ ਨੂੰ ਮੈਂ ਦੇ ਰਹੀ ਹਾਂ। ਤੇ ਇਸ ਕਰਕੇ ਛੋਟੀ ਛੋਟੀ ਗੱਲਾਂ ਤੋਂ ਹੀ ਆਪਾਂ ਸਿੱਖਣਾ ਹੈ ਕਿ ਕਿਵੇਂ ਆਪਾਂ ਝੂਠ ਤੋਂ ਪਰਾਂ ਹਟ ਕੇ, ਸੱਚ ਦਾ ਸਾਥ ਦੇ ਕੇ, ਲਾਲਚ ਨੂੰ ਪਿੱਛੇ ਛੱਡ ਕੇ ਇਮਾਨਦਾਰੀ ਨਾਲ ਜੀਵਨ ਬਤੀਤ ਕਰਨਾ ਹੈ। ਔਰ ਸਾਹਿਬਜ਼ਾਦਿਆਂ ਦੇ ਪਿਤਾ ਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜਿਹੜੀ ਸਾਨੂੰ 13 ਅਪ੍ਰੈਲ 1699 ਈਸਵੀ ਨੂੰ ਵਿਸਾਖੀ ਵਾਲੇ ਦਿਨ ਅਨੰਦਪੁਰ ਸਾਹਿਬ ਵਿੱਚ ਵਿਖੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਖਾਲਸਾ ਪੰਥ ਦੀ ਸਾਜਨਾ ਕਰਕੇ ਸਾਨੂੰ ਇੱਕ ਨਵੀਂ ਪਹਿਚਾਣ ਦਿੱਤੀ ਕਿ ਅਸੀਂ ਲੱਖਾਂ ਕਰੋੜਾਂ ਵਿੱਚ ਵੀ ਅਗਰ ਖੜੇ ਹੋਵਾਂਗੇ ਤੇ ਕਿਵੇਂ ਪਹਿਚਾਨੇ ਜਾਵਾਂਗੇ? ਸਿਰਫ ਆਪਣੀ ਇੱਕ ਦਸਤਾਰ ਕਰਕੇ, ਆਪਣੇ ਇੱਕ ਬਾਣੇ ਕਰਕੇ। ਸਾਡੇ ਸਭ ਦਾ ਫਰਜ਼ ਬਣਦਾ ਹੈ, ਬੀਇੰਗ ਅ ਬੱਚੇ, ਬੀਇੰਗ ਅ ਪੇਰੈਂਟਸ, ਕਿ ਜਿਹੜੇ ਬੱਚਿਆਂ ਨੇ ਅੰਮ੍ਰਿਤਪਾਨ ਕੀਤਾ ਹੈ, ਬਹੁਤ ਮੁਬਾਰਕ ਦੀ ਗੱਲ ਹੈ, ਪਰ ਜਿਹੜੇ ਇਸ ਤੋਂ ਵਾਂਝੇ ਨੇ, ਆਪਾਂ ਸੋਚੀਏ, ਹਜੇ ਸਾਡੇ ਕੋਲ ਟਾਈਮ ਹੈ। ਹਫਤੇ ਬਾਅਦ ਅਸੀਂ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਉਤਸਵ ਮਨਾਉਣਾ ਹੈ। ਹਫਤੇ ਬਾਅਦ ਨਹੀਂ ਮਨ ਮੰਨਦਾ, ਮਹੀਨੇ ਬਾਅਦ ਮਨ ਮੰਨਦਾ ਹੈ, ਜਿੱਦਾਂ ਵੀ ਮੰਨਦਾ ਹੈ, ਆਪ ਸਭ ਨੂੰ ਪਤਾ ਹੈ ਕਿ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ, ਸੀਸਗੰਜ ਸਾਹਿਬ ਵਿਖੇ ਅੰਮ੍ਰਿਤਪਾਨ ਕਰਵਾਇਆ ਜਾਂਦਾ ਹੈ। ਜਲਦੀ ਤੋਂ ਜਲਦੀ ਆਪਾਂ ਕੋਸ਼ਿਸ਼ ਕਰੀਏ ਆਪਣੇ ਆਪ ਨੂੰ ਸਿੱਖ ਹੋਣ ਦੇ ਨਾਲ ਨਾਲ ਖਾਲਸਾ ਪੰਥ ਦਾ ਮੈਂਬਰ ਵੀ ਬਣਾਈਏ। ਹੁਣ ਇਸ ਲੜੀ ਨੂੰ